ਦਰਿਆ ਕੰਢੇ ਭੱਠੀ ਲਗਾ ਕੇ ਤਸਕਰਾਂ ਦੇ ਵੱਲੋਂ ਸ਼ਰਾਬ ਕੱਢੀ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਨੇ ਸੂਚਨਾ ਮਿਲਣ ਤੇ ਉਸ ਥਾਂ ਦੇ ਉੱਪਰ ਰੇਡ ਮਾਰੀ ਹੈ, ਜਿਸ ਤੋਂ ਬਾਅਦ ਸਾਰੇ ਤਸਕਰ ਉੱਥੇ ਸਮਾਨ ਛੱਡ ਕੇ ਫਰਾਰ ਹੋ ਚੁੱਕੇ ਹੈ। ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ 15,000 ਲੀਟਰ ਲਾਹਣ ਜਿਹੜੀ ਹੈ ਨਸ਼ਟ ਕੀਤੀ ਹੈ। ਦੱਸੇ ਕਿ ਪੁਲਿਸ ਅਧਿਕਾਰੀਆਂ ਦੇ ਵੱਲੋਂ ਸੂਚਨਾ ਮਿਲਣ ਤੇ ਉੱਥੇ ਰੇਡ ਕੀਤੀ ਸੀਗੀ। ਰੇਡ ਕਰਨ ਤੋਂ ਬਾਅਦ ਉਹ ਤਸਕਰ ਉੱਥੋਂ ਦੀ ਫਰਾਰ ਹੋ ਜਾਂਦੇ ਆ। ਹਾਲਾਂਕਿ ਭੱਠੀ ਸਮਾਨ ਉਹਨਾਂ ਦਾ ਜਿਹੜਾ ਸੀ ਉਹ ਉੱਥੇ ਹੀ ਪਿਆ ਹੋਇਆ ਸੀ, ਕੁਝ ਪਤੀਲੇ ਪਏ ਹੋਏ ਸੀ, ਡਰਮ ਪਿਆ ਹੋਇਆ ਸੀ, ਜੋ ਪੁਲਿਸ ਦੇ ਵੱਲੋਂ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ, ਜ਼ਬਤ ਕਰ ਲਿਆ ਗਿਆ। ਇਸ ਦੇ ਨਾਲ ਹੀ 15,000 ਦੇ ਲੀਟਰ ਲਾਹਣ ਪੁਲਿਸ ਨੂੰ ਬਰਾਮਦ ਹੁੰਦੀ ਹੈ ਤੇ ਉਸ ਨੂੰ ਬਰਾਮਦ ਕਰਕੇ ਪੁਲਿਸ ਦੇ ਵੱਲੋਂ ਮੌਕੇ ਤੇ ਹੀ ਨਸ਼ਟ ਕਰ ਦਿੱਤਾ ਗਿਆ। ਦੱਸੀ ਕਿ ਇਹ ਘਟਨਾ ਮੁਕਤਸਰ ਸਾਹਿਬ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਐਕਸਾਈਜ਼ ਵਿਭਾਗ ਦੇ ਵੱਲੋਂ ਸਰਚ ਆਪਰੇਸ਼ਨ ਚਲਾਇਆ ਸੀ। ਸਰਚ ਆਪਰੇਸ਼ਨ ਦੇ ਦੌਰਾਨ 15,000 ਲੀਟਰ ਲਾਹਣ ਉਹਨਾਂ ਨੂੰ ਬਰਾਮਦ ਹੋਈ ਹੈ, ਦੋ ਡਰਮ ਬਰਾਮਦ ਹੋਏ ਨੇ, ਪਤੀਲੇ ਬਰਾਮਦ ਹੋਏ ਨੇ, ਜਿਨ੍ਹਾਂ ਨੂੰ ਪੁਲਿਸ ਅਧਿਕਾਰੀਆਂ ਦੇ ਵੱਲੋਂ ਜ਼ਬਤ ਕਰ ਲਿਆ ਗਿਆ। ਇਸ ਦੇ ਨਾਲ ਹੀ ਜਿਹੜੀ 15,000 ਲੀਟਰ ਲਾਹਣ ਸੀਗੀ ਉਸ ਨੂੰ ਨਸ਼ਟ ਕਰ ਦਿੱਤਾ ਗਿਆ। ਦਰਅਸਲ ਤਸਕਰਾਂ ਦੇ ਵੱਲੋਂ ਦਰਿਆ ਕੰਢੇ ਭੱਠੀ ਲਗਾਈ ਹੋਈ ਸੀ, ਸ਼ਰਾਬ ਕੱਢੀ ਜਾ ਰਹੀ ਸੀ, ਪਰ ਅਚਾਨਕ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚਦੇ ਆ, ਅਫਸਰਾਂ ਦੇ ਵੱਲੋਂ ਮੌਕੇ ਤੇ ਰੇਡ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਹੀ ਉਹ ਤਸਕਰ ਸਮਾਨ ਉੱਥੇ ਹੀ ਛੱਡ ਕੇ ਫਰਾਰ ਹੋ ਚੁੱਕੇ ਹੈ। ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਦੇ ਵੱਲੋਂ ਲਾਹਣ ਨਸ਼ਟ ਕਰ ਦਿੱਤੀ ਗਈ ਹੈ। ਇਸ ਦੇ ਨਾਲ ਹੀ ਜੋ ਵੀ ਸਮਾਨ ਤਸਕਰਾਂ ਦਾ ਉੱਥੇ ਪਿਆ ਹੋਇਆ ਸੀ ਉਸ ਨੂੰ ਬਰਾਮਦ ਕਰ ਲਿਆ ਤੇ ਇਸ ਮਾਮਲੇ ਦੇ ਵਿੱਚ ਕੇਸ ਦਰਜ ਕੀਤਾ ਹੈ ਤੇ ਤਸਕਰਾਂ ਦੀ ਭਾਲ ਕੀਤੀ ਜਾ ਰਹੀ ਹੈ।
ਮਾਨਯੋਗ ਚੋਣ ਕਮਿਸ਼ਨ, ਡੀਜੀਪੀ ਪੰਜਾਬ ਅਤੇ ਸ਼੍ਰੀ ਮੁਕਤਸਰ ਸਾਹਿਬ ਦੇ ਐਸਐਸਪੀ ਸ਼੍ਰੀ ਭਾਗੀਰਥ ਮੀਨਾ ਆਈਪੀਐਸ ਦੀ ਹਦਾਇਤ ਅਨੁਸਾਰ ਲੋੜ ਪੈਂਦੇ ਤੇ ਸਮੇਂ-ਸਮੇਂ ਸਿਰ ਅਸੀਂ ਜਦ ਦਾ ਕੋਡ ਲੱਗਿਆ ਸੀ, ਵੱਖ-ਵੱਖ ਸਰਚ ਆਪਰੇਸ਼ਨ ਚਲਾਏ ਜਾ ਰਹੇ ਹਨ। ਉਸੇ ਲੜੀ ਦੇ ਤਹਿਤ ਅੱਜ ਥਾਣਾ ਕਬਰਵਾਲਾ ਦੇ ਹੱਦ ਵਿੱਚ ਪੈਂਦੇ ਹੋਏ ਪਿੰਡ ਕੱਟਿਆਂਵਾਲੀ ਵਿੱਚ ਇੱਕ ਜੁਆਇੰਟ ਸਰਚ ਆਪਰੇਸ਼ਨ ਚਲਾਇਆ ਗਿਆ, ਉਹ ਵੀ ਐਕਸਾਈਜ਼ ਮਹਿਕਮੇ ਦੇ ਨਾਲ ਅਤੇ ਸਬ ਡਿਵੀਜ਼ਨ ਲੰਬੀ ਦੀ ਫੋਰਸ ਨਾਲ। ਇਸ ਵਿੱਚ ਸਾਨੂੰ ਕਰੀਬ 15,000 ਲੀਟਰ ਲਾਹਣ ਜਿਹੜੀ ਰਿਕਵਰ ਹੋਈ ਹੈ, 28 ਤਰਪਾਲਾਂ ਤੇ 2 ਡਰਮ, 4 ਪਤੀਲੇ। ਇਸ ਨੂੰ ਇੱਕ ਬੜੀ ਵੱਡੀ ਰਿਕਵਰੀ ਮੰਨੀ ਜਾ ਸਕਦੀ ਹੈ ਤੇ ਇਸ ਨੂੰ ਮੌਕੇ ਤੇ ਹੀ ਐਕਸਾਈਜ਼ ਡਿਪਾਰਟਮੈਂਟ ਵੱਲੋਂ ਡਿਸਪੋਜ਼ ਆਫ ਕਰ ਦਿੱਤਾ ਗਿਆ ਹੈ, ਡਿਸਟਰੋਏ ਕਰ ਦਿੱਤਾ ਗਿਆ ਹੈ ਅਤੇ ਤਹਿਕੀਕਾਤ ਜਾਰੀ ਹੈ, ਇਨਵੈਸਟੀਗੇਸ਼ਨ ਜਾਰੀ ਹੈ। ਜਿਹੜੇ ਵੀ ਬੰਦੇ ਇਹ ਇਲਿਸਿਟ ਲਿਕਰ ਦਾ ਜਾਂ ਕੋਈ ਵੀ ਗੈਰ ਕਾਨੂੰਨੀ ਕੰਮ ਕਰਦੇ ਹੋਣਗੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇਗੀ ਅਤੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਿਆ ਜਾਵੇਗਾ।
ਦਰਿਆ ਕੰਢੇ ਭੱਠੀ ਲਗਾ ਕੇ ਤਸਕਰਾਂ ਦੇ ਵੱਲੋਂ ਸ਼ਰਾਬ ਕੱਢੀ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਨੇ ਸੂਚਨਾ ਮਿਲਣ ਤੇ ਉਸ ਥਾਂ ਦੇ ਉੱਪਰ ਰੇਡ ਮਾਰੀ ਹੈ, ਜਿਸ ਤੋਂ ਬਾਅਦ ਸਾਰੇ ਤਸਕਰ ਉੱਥੇ ਸਮਾਨ ਛੱਡ ਕੇ ਫਰਾਰ ਹੋ ਚੁੱਕੇ ਹੈ। ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ 15,000 ਲੀਟਰ ਲਾਹਣ ਜਿਹੜੀ ਹੈ ਨਸ਼ਟ ਕੀਤੀ ਹੈ। ਦੱਸੇ ਕਿ ਪੁਲਿਸ ਅਧਿਕਾਰੀਆਂ ਦੇ ਵੱਲੋਂ ਸੂਚਨਾ ਮਿਲਣ ਤੇ ਉੱਥੇ ਰੇਡ ਕੀਤੀ ਸੀਗੀ। ਰੇਡ ਕਰਨ ਤੋਂ ਬਾਅਦ ਉਹ ਤਸਕਰ ਉੱਥੋਂ ਦੀ ਫਰਾਰ ਹੋ ਜਾਂਦੇ ਆ। ਹਾਲਾਂਕਿ ਭੱਠੀ ਸਮਾਨ ਉਹਨਾਂ ਦਾ ਜਿਹੜਾ ਸੀ ਉਹ ਉੱਥੇ ਹੀ ਪਿਆ ਹੋਇਆ ਸੀ, ਕੁਝ ਪਤੀਲੇ ਪਏ ਹੋਏ ਸੀ, ਡਰਮ ਪਿਆ ਹੋਇਆ ਸੀ, ਜੋ ਪੁਲਿਸ ਦੇ ਵੱਲੋਂ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ, ਜ਼ਬਤ ਕਰ ਲਿਆ ਗਿਆ। ਇਸ ਦੇ ਨਾਲ ਹੀ 15,000 ਦੇ ਲੀਟਰ ਲਾਹਣ ਪੁਲਿਸ ਨੂੰ ਬਰਾਮਦ ਹੁੰਦੀ ਹੈ ਤੇ ਉਸ ਨੂੰ ਬਰਾਮਦ ਕਰਕੇ ਪੁਲਿਸ ਦੇ ਵੱਲੋਂ ਮੌਕੇ ਤੇ ਹੀ ਨਸ਼ਟ ਕਰ ਦਿੱਤਾ ਗਿਆ। ਦੱਸੀ ਕਿ ਇਹ ਘਟਨਾ ਮੁਕਤਸਰ ਸਾਹਿਬ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਐਕਸਾਈਜ਼ ਵਿਭਾਗ ਦੇ ਵੱਲੋਂ ਸਰਚ ਆਪਰੇਸ਼ਨ ਚਲਾਇਆ ਸੀ। ਸਰਚ ਆਪਰੇਸ਼ਨ ਦੇ ਦੌਰਾਨ 15,000 ਲੀਟਰ ਲਾਹਨ ਉਹਨਾਂ ਨੂੰ ਬਰਾਮਦ ਹੋਈ ਹੈ, ਦੋ ਡਰਮ ਬਰਾਮਦ ਹੋਏ ਨੇ, ਪਤੀਲੇ ਬਰਾਮਦ ਹੋਏ ਨੇ, ਜਿਨ੍ਹਾਂ ਨੂੰ ਪੁਲਿਸ ਅਧਿਕਾਰੀਆਂ ਦੇ ਵੱਲੋਂ ਜ਼ਬਤ ਕਰ ਲਿਆ ਗਿਆ। ਇਸ ਦੇ ਨਾਲ ਹੀ ਜਿਹੜੀ 15,000 ਲੀਟਰ ਲਾਹਨ ਸੀਗੀ, ਉਸ ਨੂੰ ਨਸ਼ਟ ਕਰ ਦਿੱਤਾ ਗਿਆ। ਦਰਅਸਲ ਤਸਕਰਾਂ ਦੇ ਵੱਲੋਂ ਦਰਿਆ ਕੰਢੇ ਭੱਠੀ ਲਗਾਈ ਹੋਈ ਸੀ, ਸ਼ਰਾਬ ਕੱਢੀ ਜਾ ਰਹੀ ਸੀ, ਪਰ ਅਚਾਨਕ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚਦੇ ਆ, ਅਫਸਰਾਂ ਦੇ ਵੱਲੋਂ ਮੌਕੇ ਤੇ ਰੇਡ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਹੀ ਉਹ ਤਸਕਰ ਸਮਾਨ ਉੱਥੇ ਹੀ ਛੱਡ ਕੇ ਫਰਾਰ ਹੋ ਚੁੱਕੇ ਹੈ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਦੇ ਵੱਲੋਂ ਲਾਹਨ ਨਸ਼ਟ ਕਰ ਦਿੱਤੀ ਗਈ ਹੈ। ਇਸ ਦੇ ਨਾਲ ਹੀ ਜੋ ਵੀ ਸਮਾਨ ਤਸਕਰਾਂ ਦਾ ਉੱਥੇ ਪਿਆ ਹੋਇਆ ਸੀ, ਉਸ ਨੂੰ ਬਰਾਮਦ ਕਰ ਲਿਆ ਤੇ ਇਸ ਮਾਮਲੇ ਦੇ ਵਿੱਚ ਕੇਸ ਦਰਜ ਕੀਤਾ ਹੈ ਤੇ ਤਸਕਰਾਂ ਦੀ ਭਾਲ ਕੀਤੀ ਜਾ ਰਹੀ ਹੈ।